ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਆਮ ਆਦਮੀ ਵਲੰਟੀਅਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫੇਰ ਇਟਲੀ ਤੋਂ ਮੈਂ Harinder Singh Gill, ਆਮ ਆਦਮੀਂ ਪਾਰਟੀ ਵਲੰਟੀਅਰ, ਤੁਹਾਡੇ ਨਾਲ ਰੂਬਰੂ ਹੋਣ ਜਾ ਰਿਹਾ। ਦੋਸਤੋ, ਗੱਲ ਕਰਦੇ ਹਾਂ ਅੱਜ ਜੋ Moga ਦੇ ਵਿੱਚ ਅਕਾਲੀ ਦਲ ਦੀ ਜੋ ਰੈਲੀ ਹੋਈ ਉਸ ਵਿਸ਼ੇ ਤੇ। ਮੈਨੂੰ ਇੱਕ ਭੈਣ ਦਾ ਫੋਨ ਆਇਆ, ਉਹ ਆਮ ਆਦਮੀ ਦੀ ਜਿਹੜੀ ਕੈਂਡੀਡੇਟ ਆ, ਉਹਨੇ ਮੈਨੂੰ ਫੋਨ ਕੀਤਾ, ਵੀਰ ਜੀ ਵੀ ਇਸ ਕਰਕੇ ਉਹਦਾ ਦਾ ਵੀ ਕੋਈ ਪ੍ਰੋਗਰਾਮ ਸੀ ਜਿਹਦੇ ਨਾਲ ਉਹਨੂੰ ਕਾਫੀ ਅੜਿੱਕਾ ਪੈ ਰਿਹਾ ਸੀ। ਉਹ ਭੈਣ ਨੇ ਦੱਸਿਆ ਕਿ ਧੱਕੇ ਨਾਲ ਗੱਡੀਆਂ ਰੋਕ ਰੋਕ ਕੇ ਮੋਗੇ ਵੱਲ ਵਾੜੀਆਂ ਜਾ ਰਹੀਆਂ ਸੀ। ਕੁਝ ਕੁ ਬੱਸਾਂ ਸੀ ਜੋ ਕਿ ਸਰਬੱਤ ਖਾਲਸਾ ਵੱਲ ਨੂੰ ਜਾ ਰਹੀਆਂ ਸੀ, ਉਹ ਵੀ ਧੱਕੇ ਨਾਲ ਰੋਕ ਰੋਕ ਕੇ ਉਹਨਾਂ ਨੂੰ ਮੋਗੇ ਵੱਲ ਦਾ ਰੋਕਿਆ ਜਾ ਰਿਹਾ ਸੀ, ਤੁਸੀਂ Moga ਆਓ। ਬਹੁਤ ਲੋਕਾਂ ਦੇ ਟੈਲੀਫੋਨ ਵੀ ਆਏ, ਬਹੁਤ ਲੋਕਾਂ ਨੇ ਅੱਜ ਫਿਰ ਬਾਦਲ ਸਾਹਿਬ ਦੀ ਉਹ ਜੋ ਰੈਲੀ ਸੀ ਉਹਦਾ ਲਾਈਵ ਤੁਸੀਂ ਵੀ ਦੇਖਿਆ ਹੋਣਾ। ਦੋਸਤੋ, ਅਸੀਂ ਆਮ ਆਦਮੀ ਵਲੰਟੀਅਰਸ ਨਾਰਮਲ ਸਭ ਜੋ ਅਸੀਂ ਇਹ ਫ੍ਰੀ ਸੇਵਾ ਕਰ ਰਹੇ ਹਾਂ, ਕੋਈ ਸਾਨੂੰ ਇਹਦੇ ਵਿੱਚ ਕੋਈ ਦੋ ਪੱਖੀ ਰਾਏ ਨਹੀਂ ਹੈਗੀ, ਇਹਦੇ ਵਿੱਚੋਂ ਸਾਨੂੰ ਕੋਈ ਲਾਲਚ ਨਹੀਂ ਹੈ। ਇਸ ਕਰਕੇ ਮੈਂ ਇਹਦੇ ਵਿੱਚ ਜੋ ਅਸੀਂ ਅੱਜ ਲਾਈਵ ਦੇਖ ਰਹੇ ਸੀ, ਉਸ ਬਾਦਲ ਸਾਹਿਬ ਉਹ 'ਚ ਕਹਿ ਰਹੇ ਸੀ 5 ਸਾਲਾਂ ਦੇ ਵਿੱਚ ਤਰੱਕੀ ਕੀਤੀ ਆ, 5 ਸਾਲਾਂ ਦੇ ਵਿੱਚ ਆਹ ਤਰੱਕੀ ਕੀਤੀ ਆ, ਅਸੀਂ ਸੜਕਾਂ ਬਣਾਤੀਆਂ, ਅਸੀਂ ਸੀਵਰੇਜ ਬਣਾਤਾ। ਲੋਕਾਂ ਕੋਲ ਗੰਦਾ ਪਾਣੀ ਪਾਉਣ ਲਈ ਸੀਵਰੇਜ ਹੈ, ਪਰ ਸਾਫ਼ ਪਾਣੀ ਪੀਣ ਲਈ ਲੋਕਾਂ ਕੋਲ ਹੈ ਨਹੀਂ। ਪਹਿਲਾਂ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਲੋੜ ਆ ਬਾਦਲ ਸਾਹਿਬ, ਨਾ ਕਿ ਲੋਕਾਂ ਨੂੰ ਗਟਰਾਂ ਦੀ ਲੋੜ ਆ। ਗਟਰਾਂ ਦੀ ਜ਼ਰੂਰਤ ਬਾਅਦ ਚ ਪਊਗੀ ਜੇ ਪੀਣ ਵਾਲਾ ਪਾਣੀ ਮਿਲੂਗਾ। ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਵੀ ਸੜਕਾਂ ਬਣਾਤੀਆਂ, ਲੋਕਾਂ ਨੇ ਸੜਕਾਂ ਨਹੀਂ ਚੱਟਣੀਆਂ ਬਾਦਲ ਸਾਹਿਬ, ਲੋਕਾਂ ਨੇ ਸੜਕਾਂ ਨਹੀਂ ਚੱਟਣੀਆਂ, ਲੋਕਾਂ ਨੂੰ ਰੋਟੀ ਚਾਹੀਦੀ ਆ। ਬਾਦਲ ਸਾਹਿਬ, ਉਹ ਤਰੱਕੀ ਦੱਸੋ ਜਿਨ੍ਹਾਂ ਦੇ ਲੋਕਾਂ ਦੇ ਅਕਾਊਂਟਾਂ ਦੇ ਵਿੱਚ 10-10, 15-15 ਲੱਖ ਪਿਆ ਤੇ ਅਗਲੇ ਖੁਦਕਸ਼ੀਆਂ ਕਰ ਰਹੇ ਆ ਵਿਆਹ ਕਰਨ ਨੂੰ। ਕੁੜੀ ਦਾ ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਧੀ ਦਾ ਵਿਆਹ ਕਰਨਾ, ਕਿਸੇ ਨੇ ਪੁੱਤ ਦਾ ਵਿਆਹ ਕਰਨਾ, ਕਈ ਹਸਪੀਟਲਾਂ ਦੇ ਵਿੱਚ ਜ਼ੇਰੇ ਇਲਾਜ ਬਿਨਾਂ ਇਲਾਜ ਤੋਂ ਮਰ ਰਹੇ ਆ। ਬਾਦਲ ਸਾਹਿਬ, ਉਹ ਤਰੱਕੀ ਆ? ਉਹਦਾ ਜਵਾਬ ਕਿਉਂ ਨਹੀਂ ਦਿੱਤਾ? ਉਹਦਾ ਜਵਾਬ ਦਿਓ ਬਾਦਲ ਸਾਹਿਬ। ਤੁਸੀਂ ਤਰੱਕੀ ਜਿਨ੍ਹਾਂ ਮਾਵਾਂ ਦੇ ਘਰਾਂ ਦੇ ਵਿੱਚੋਂ ਇੱਕ ਇੱਕ ਚਿਰਾਗ ਬੁੱਝ ਗਏ, ਚਿਰਾਗ ਬੰਦ ਹੋ ਗਏ ਚਿੱਟੇ ਦੇ ਵਿੱਚ ਡੁੱਬ ਕੇ, ਨਸ਼ੇ ਦੇ ਵਿੱਚ ਡੁੱਬ ਕੇ। ਬਾਦਲ ਸਾਹਿਬ, ਅੱਗੇ ਠੇਕੇ ਹੁੰਦੇ ਸੀ, ਕੋਈ 15 ਕਿਲੋਮੀਟਰ, ਕੋਈ 10 ਕਿਲੋਮੀਟਰ ਕੋਈ ਘੋਲ ਕਰ ਜਾਂਦਾ ਸੀ। ਬਾਦਲ ਸਾਹਿਬ, ਤੁਸੀਂ ਦੋਨਾਂ ਹਰ ਪਿੰਡ ਦੇ ਦੋਨਾਂ, ਜੇ ਦੋ ਰੋਡ ਆ ਦੋ, ਜੇ ਚਾਰ ਰੋਡ ਆ ਤਾਂ ਚਾਰ ਚਾਰ ਠੇਕੇ ਖੁਲ੍ਹਾਤੇ, ਕਿਉਂਕਿ ਘਰ ਘਰ ਦੇ ਵਿੱਚ ਸ਼ਰਾਬ ਦੀ ਸਪਲਾਈ ਤੁਸੀਂ ਵਿੱਚ ਵਾੜਤੀ। ਬਾਦਲ ਸਾਹਿਬ, ਇਹ ਤੁਹਾਡੀ ਤਰੱਕੀ ਆ।
ਦੂਜੇ ਪਾਸੇ ਬਾਦਲ ਸਾਹਿਬ, ਤੁਸੀਂ ਇਹਨੂੰ ਤਰੱਕੀ ਕਹਿੰਦੇ ਆ, ਚਿੱਟੇ ਨੂੰ ਤਰੱਕੀ ਕਹਿੰਦੇ ਆ ਜਾਂ ਠੇਕਿਆਂ ਨੂੰ ਤਰੱਕੀ ਕਹਿੰਦੇ ਆ? ਹਾਂ, ਉਹ ਗੱਲ ਵੱਖਰੀ ਆ ਜਿਹੜੇ ਸਾਡੇ ਵਿੱਚ ਕੁਛ ਕੁ ਮੰਨੇ ਪਰਮੰਨੀਆਂ ਹਸਤੀਆਂ ਵੀ ਤੁਹਾਡੇ ਨਾਲ ਹੁਣ ਪੂਛ ਮਾਰ ਕੇ ਵਿੱਚ ਵੜ ਗਈਆਂ, ਉਹ ਗੱਲ ਵੱਖਰੀ ਆ। ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਈ ਦੇ, ਜੁੱਤੀਆਂ ਖਾ ਕੇ ਚੱਡੇ ਪੜਵਾ ਕੇ ਵੀ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਤੁਰ ਵੀ ਨਹੀਂ ਹੁੰਦਾ, ਉਹ ਵੀ ਤੁਹਾਡੇ ਨਾਲ ਅੱਜ ਤੁਰੇ ਫਿਰਦੇ ਆ। ਪਰ ਬਾਦਲ ਸਾਹਿਬ, ਉਹ ਗੱਲ ਵੱਖਰੀ ਆ, ਸ਼ਰਮ ਅਸੀਂ ਲਾਹ ਕੇ ਟੰਗਤੀ ਆ। ਇਸ ਕਰਕੇ ਤੁਸੀਂ ਇਹ ਆਮ ਆਦਮੀਂ ਪਾਰਟੀ ਦਾ ਸਾਥ ਇਸ ਕਰਕੇ ਨਹੀਂ ਮੈਂ ਕਹਿੰਦਾ, ਕਈ ਕਹਿੰਦੇ ਟੋਪੀ ਧਾਰੀ ਆ ਇਹ ਫਲਾਨਾ ਧਿਉਂਕਾ। ਬਾਦਲ ਸਾਹਿਬ, ਜੇ ਟੋਪੀ ਧਾਰੀ ਕੇਜਰੀਵਾਲ ਆ, ਬੀਜੇਪੀ ਦੇ ਕੀ ਟੂਟੀ ਵਾਲੀਆਂ ਪੱਗਾਂ ਬੰਨੀਆਂ, ਉਹ ਟੋਪੀਆਂ ਲੈ ਲੈ ਕੇ ਗੋਲਡਨ ਟੈਂਪਲ ਦੇ ਵਿੱਚ ਆਉਂਦੇ ਆ, ਨਾਲ ਮੂੰਹ ਚੱਕ ਕੇ ਤੁਸੀਂ ਵੀ ਤੁਰੇ ਆਉਂਦੇ ਆ, ਨਾਲ ਤੁਹਾਡੇ ਜਿਹੜੇ ਬਰਛੇ ਲੈ ਕੇ ਖੜੇ ਆ, ਜੇ ਕੋਈ ਨਾਰਮਲ ਬੰਦਾ ਕਛਹਿਰਾ ਨਿਚੋੜ ਦੇਵੇ ਤਾਂ ਉਹਨੂੰ ਧੌਣ ਲਾਹੁਣ ਤੱਕ ਜਾਂਦੇ ਆ। ਟੋਪੀ ਵਾਲੇ ਬੰਦੇ ਦੀ ਕਿਉਂ ਨਹੀਂ ਟੋਪੀ ਲਹਾ ਸਕਦੇ? ਸਾਡਾ ਬੇੜਾ ਗਰਕ ਗਿਆ ਕਿਉਂਕਿ ਉਹ ਵੀ ਤੁਹਾਡੇ ਹੀ ਚਮਚੇ ਆ। ਇਸ ਕਰਕੇ ਉਹ ਵੀ ਨਹੀਂ ਕਿਸੇ ਨੂੰ ਰੋਕ ਸਕਦੇ। ਕਿਉਂ ਨਹੀਂ ਰੋਕ ਸਕਦੇ? ਕਿਉਂਕਿ ਉਹ ਤੁਹਾਡੇ ਚਮਚੇ ਆ, ਤੁਸੀਂ ਗਾਂਹ ਚਮਚਿਆਂ ਦੇ ਚਮਚੇ ਆ। ਬਾਦਲ ਸਾਹਿਬ, ਨੰਬਰ 2 ਦੇ ਉੱਤੇ ਤੁਸੀਂ ਕਹਿੰਦੇ ਆ, ਪਿੱਛੇ ਜਿਹੇ ਕਤਲ ਹੋਇਆ ਆਰਕੈਸਟਰਾ ਦਾ, ਪਹਿਲੀ ਗੱਲ ਅਸਲਾ ਜਾਂਦਾ ਕਿਉਂ ਆ? ਆਰਕੈਸਟਰਾ ਵੀ ਦਾ ਜੋ ਅਸਲਾ ਜਾਂਦਾ, ਜੋ ਮੈਰਿਜ ਪੈਲਸ ਆ, ਉਹ ਤੁਹਾਨੂੰ ਹੱਡ ਖਵਾਉਂਦੇ ਆ ਬਾਦਲ ਸਾਹਿਬ, ਲੱਖਾਂ ਰੁਪਈਆ ਚੜ੍ਹਾਵਾ ਚੜ੍ਹਾਉਂਦੇ ਆ। ਤੁਹਾਡੇ ਐਮਐਲਏ, ਐਮਪੀ ਉੱਥੇ ਜਾ ਕੇ ਹੱਡ ਖਾਂਦੇ ਆ। ਮੂਹਰਲੀ ਲਾਈਨ ਦੇ ਵਿੱਚ ਤੁਹਾਡੇ ਐਮਐਲਏ, ਐਮਪੀ ਬੈਠੇ ਹੁੰਦੇ ਆ ਹੱਡ ਖਾਣ ਨੂੰ, ਇਸ ਕਰਕੇ ਅਸਲਾ ਜਾਂਦਾ। ਸਭ ਨਾਲੋਂ ਵੱਧ ਸਰਕਾਰੀ ਮੁਲਾਜ਼ਮ ਜੋ ਵਿਆਹਾਂ ਤੇ ਜਾਂਦੇ ਆ, ਉਹ ਅਸਲਾ ਲੈ ਕੇ ਜਾਂਦੇ ਆ। ਅਸੀਂ ਮੰਨਦੇ ਹਾਂ ਜੋ ਡਾਂਸਰ ਕੁੜੀ ਦਾ ਕਤਲ ਹੋਇਆ, ਬਹੁਤ ਮਾੜੀ ਗੱਲ ਹੋਈ ਆ। ਕਈ ਲੋਕਾਂ ਨੇ ਇਹ ਵੀ ਕਿਹਾ ਇਹ ਕੰਜਰਪੁਣੇ ਦਾ ਇਲਾਜ ਗੋਲੀ ਨਾਲ ਹੀ ਹੋਣਾ ਚਾਹੀਦਾ। ਉਹਨਾਂ ਲੋਕਾਂ ਦੇ ਜਵਾਬ ਦੇ ਵਿੱਚ ਵੀ ਮੈਂ ਭਾਈ ਸਾਹਿਬ ਇਹ ਪੁੱਛਣਾ ਚਾਹੁੰਦਾ, ਤੁਸੀਂ ਮੈਨੂੰ ਇਉਂ ਦੱਸੋ, ਜਿਹੜੀਆਂ ਆਰਕੈਸਟਰਾਂ ਕਦੇ ਤੁਹਾਡੇ ਘਰ ਦੇ ਵਿੱਚ ਬਿੱਲ ਮਾਰ ਕੇ, ਰਿੰਗ ਮਾਰ ਕੇ ਤੁਹਾਡੇ ਘਰ ਦੇ ਵਿੱਚ ਆਈਆਂ? ਕਦੇ ਕਿਸੇ ਆਰਕੈਸਟਰਾ ਨੇ ਤੁਹਾਡੇ ਦਰਵਾਜ਼ਾ ਖੜਕਾਇਆ ਬਈ ਸਾਨੂੰ ਤੁਹਾਡੇ ਵਿਆਹ ਸਾਨੂੰ ਨਚਾਇਓ? ਤੁਸੀਂ ਉਹਨਾਂ ਦੇ ਘਰਾਂ ਉੱਥੇ, ਉਹਨਾਂ ਦੇ ਆਫਿਸਾਂ ਦੇ ਵਿੱਚ ਉਹਨਾਂ ਕੋਲ ਜਾਂਦੇ ਆ, ਮਿੰਨਤਾਂ ਕਰਦੇ ਆ, 2.5-2.5 ਲੱਖ ਰੁਪਈਆ ਦਿੰਦੇ ਆ। ਤੁਸੀਂ ਕਹਿੰਦੇ ਆ ਮਿੰਨਤ ਨਾਲ ਹੀ ਤੁਸੀਂ ਆਇਓ, ਜੇ ਤੁਸੀਂ ਲੇਟ ਹੋਵੋਗੇ ਸਾਡੀ ਇੱਜ਼ਤ ਨਹੀਂ ਰਹਿਣੀ। ਆਨੰਦ ਕਾਰਜ ਤੁਹਾਡਾ ਬੇਸ਼ੱਕ 5:30 ਵਜੇ ਹੋ ਜੇ ਸ਼ਾਮ ਨੂੰ, ਤੁਹਾਨੂੰ ਕੋਈ ਸ਼ਰਮ ਨਹੀਂ, ਪਰ ਆਰਕੈਸਟਰਾ ਤੁਹਾਡੀਆਂ ਟਾਈਮ ਨਾਲ ਪਹੁੰਚਣੀਆਂ ਚਾਹੀਦੀਆਂ। ਆਰਕੈਸਟਰਾ ਦੇ ਮੂਹਰਲੀ ਲਾਈਨ ਦੇ ਵਿੱਚ ਸਭ ਨਾਲੋਂ ਵੱਡੇ ਕੰਜਰ ਜੋ ਅਕਾਲੀ ਦਲ ਦੇ ਮੇਨ ਮੰਨੇ ਪਰਮੰਨੇ, ਮੈਂ ਆਪ ਖੁਦ ਦੇਖੇ ਵਿਆਹਾਂ ਦੇ ਵਿੱਚ ਮੂਹਰਲੀ ਲਾਈਨ 'ਚ ਬੈਠੇ। ਸ਼ਰਾਬ ਮੀਟ ਵਾਲੇ ਮੇਨ ਸ਼ਰਾਬੀ ਤੁਸੀਂ ਮੂਹਰੇ ਬਿਠਾਏ ਹੁੰਦੇ ਆ। ਆਰਕੈਸਟਰਾ ਦਾ ਤਾਂ ਕਸੂਰ ਅਸੀਂ ਕੱਢਦੇ ਹਾਂ, ਉਹ ਤਾਂ ਆਪਣੀ ਰੋਟੀ ਰੋਜੀ ਲਈ ਅੱਜ ਨੱਚ ਕੇ ਕਮਾ ਰਹੀਆਂ, ਤੁਸੀਂ ਉਹਨਾਂ ਨੂੰ ਸੱਦਾ ਦੇਣ ਜਾਂਦੇ ਆ, ਨਾ ਕਿ ਤੁਹਾਡੇ ਘਰ ਚੱਲ ਕੇ ਆਉਂਦੀਆਂ। ਜੇ ਤੁਹਾਡੇ ਘਰੇ ਕੋਈ ਮੰਗਤਾ ਆ ਜੇ, ਤੁਸੀਂ ਧੱਕੇ ਮਾਰ ਕੇ 10 ਰੁਪਈਏ ਦੇ ਕੇ ਕੱਢਣ ਲੱਗ ਜਾਂਦੇ ਆ। ਜੇ ਆਰਕੈਸਟਰਾ ਨੂੰ ਅਸੀਂ 2.5 ਲੱਖ ਰੁਪਈਆ ਦੇ ਕੇ ਮਿੰਨਤਾਂ ਕਰਕੇ ਉਹਨੇ ਟਾਈਮ ਨਾਲ ਆ ਜਾਓ, ਜੇ ਨਾ ਨੱਚਦੀਆਂ ਹੋਈਆਂ ਸਾਡੀ ਇੱਜ਼ਤ ਨਹੀਂ ਰਹਿਣੀ। ਦੱਸੋ, ਹਜੇ ਅਸੀਂ ਕਹਿੰਦੇ ਹਾਂ ਜੀ ਕੰਜਰਪੁਣੇ ਦਾ ਜਿਹੜਾ ਇਹ ਗੋਲੀ ਨਾਲ ਹੀ ਜਵਾਬ ਹੋਣਾ ਚਾਹੀਦਾ। ਨੰਬਰ 3 ਦੇ ਪੈਸੇ ਚੇਂਜ ਦੇ ਵਿੱਚ ਤੁਸੀਂ ਕਹਿੰਦੇ ਆ, ਬਾਦਲ ਸਾਹਿਬ ਸ਼ਰਮ ਕਰੋ, ਹਸਪੀਟਲਾਂ ਦੇ ਵਿੱਚ ਕਿੰਨੇ ਤੁਹਾਨੂੰ ਐਡਰੈਸ ਦੇਵਾਂ ਜਿਹੜੇ ਬਿਨਾਂ ਇਲਾਜ ਤੋਂ ਲੋਕ ਤਰਸ ਰਹੇ ਆ, ਜਿਨ੍ਹਾਂ ਕੋਲੇ ਅੱਜ ਦਵਾਈ ਲੈਣ ਨੂੰ ਪੈਸਾ ਹੈ ਨਹੀਂ। ਤੁਸੀਂ ਸ਼ਰਮ ਕਰੋ, ਜੇ ਸ਼ਰਮ ਆ ਤੁਹਾਨੂੰ ਮਾੜੀ ਮੋਟੀ ਤਾਂ ਡੁੱਬ ਕੇ ਮਰ ਜਾਓ ਬੀਜੇਪੀ ਵਾਲਿਓ, ਜਿਹੜੇ ਤੁਸੀਂ ਇਹਨਾਂ ਦੇ ਚਮਚੇ ਬਣੇ ਆ। ਅੱਜ ਤੁਸੀਂ ਬੀਜੇਪੀ ਦਾ ਕਾਰ ਕਰ ਰਹੇ ਆ, ਉਹ ਅਡਵਾਨੀ ਸਾਹਿਬ ਦੇ ਉੱਤੇ। ਅੱਜ ਤੁਹਾਨੂੰ ਦਰਬਾਰ ਸਾਹਿਬ ਯਾਦ ਆ ਗਿਆ, 1984 ਯਾਦ ਆ ਗਿਆ, ਅੱਜ ਗੋਲਡਨ ਟੈਂਪਲ ਯਾਦ ਆ ਗਿਆ। ਉਸ ਟਾਈਮ ਤੁਹਾਨੂੰ ਗੋਲਡਨ ਟੈਂਪਲ ਕਿਉਂ ਨਹੀਂ ਯਾਦ ਆਇਆ ਜਦੋਂ ਅਡਵਾਨੀ ਹੁਣੀ ਕਹਿ ਕੇ ਕਹਿੰਦੇ ਅਸੀਂ, ਅਡਵਾਨੀ ਨੇ ਆਪਣੇ ਕਲਮ ਨਾਲ ਲਿਖਿਆ, ਕਹਿੰਦਾ ਮੈਂ ਦਰਬਾਰ ਸਾਹਿਬ ਦੇ ਉੱਪਰ ਅਸੀਂ ਕਹਿ ਕੇ ਇੰਦਰਾ ਗਾਂਧੀ ਨੂੰ ਅਟੈਕ ਕਰਾਇਆ। ਦੁਰ ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਬਾਦਲ ਸਾਹਿਬ, ਹੁਣ ਤੁਹਾਨੂੰ ਯਾਦ ਆ ਗਿਆ। ਤੁਸੀਂ ਦੂਜੇ ਪਾਸੇ ਕੈਪਟਨ ਸਾਹਿਬ ਕਹਿ ਰਹੇ ਆ ਸਮਾਰਟਫੋਨ। ਮੈਨੂੰ ਭੈਣ ਜੀ ਨੇ ਇਹ ਵੀ ਗੱਲ ਕਹੀ, ਆਪਣੀ ਪਾਰਟੀ ਕੋਲ ਕੋਈ ਇਦਾਂ ਦੀ ਕੋਈ ਪੂੰਜੀ ਨਹੀਂ ਹੈ, ਕੋਈ ਆਪਣੇ ਕੋਲ ਪੈਸਾ ਨਹੀਂ ਹੈ। ਮੈਂ ਭੈਣ ਜੀ ਨੂੰ ਇਹ ਗੱਲ ਕਹੀ ਸੀ, ਭੈਣ ਜੀ, ਆਪਣੇ ਕੋਲੇ ਇੱਕ ਹਕੀਕਤ ਤੇ ਸੱਚਾਈ ਹੈ, ਸਭ ਨਾਲੋਂ ਵੱਡੀ ਸੱਚਾਈ ਜਿੱਤਦੀ ਆ, ਆਪਾਂ ਨੂੰ ਪੈਸੇ ਦੀ ਲੋੜ ਨਹੀਂ। ਪੈਸੇ ਨਾਲ ਕਦੇ ਕੋਈ ਨਹੀਂ ਜਿੱਤਿਆ, ਪੈਸੇ ਨਾਲ ਵੀ ਖਰੀਦਿਆ ਜਾ ਸਕਦਾ। ਅੱਜ ਬਾਦਲ ਦੀ ਰੈਲੀ ਤੇ ਜੋ ਗਏ ਸੀ, ਉਹਨਾਂ ਦੇ ਵਿੱਚੋਂ 50 ਦੇ ਵਿੱਚੋਂ 20% ਵੋਟਾਂ ਪਾਉਣ ਵਾਲੇ ਸੀਗੇ, 30% ਡੋਡੇ ਪੀਣ ਵਾਲੇ ਸੀ। 20%, 30% ਦੇ ਵਿੱਚੋਂ 10% ਸ਼ਰਾਬੀ ਹੋ ਕੇ ਮੇਰਾ ਖਿਆਲ ਕਹਿੰਦਾ ਘਰੇ ਵੀ ਨਹੀਂ ਆਉਂਦੇ, ਪੰਜ ਚਾਰ ਮਰਨਗੇ ਵੀ ਜ਼ਰੂਰ, ਬੁੜੇ ਜ਼ਰੂਰ ਮਰਨਗੇ, ਕਿਉਂਕਿ ਬਜ਼ੁਰਗਾਂ ਨੂੰ ਉਹਨਾਂ ਨੇ ਜਾਂਦਿਆਂ ਉਹਨੂੰ ਸ਼ਰਾਬ ਅਫੀਮ, ਆਉਂਦਿਆਂ ਹੋਇਆਂ ਨੂੰ ਪੰਪ ਦੇਣਾ, ਉਹਨਾਂ ਨੇ ਘਰੇ ਆ ਕੇ ਲੜਨਾ, ਘਰਦਿਆਂ ਨੇ ਪੁੱਛਣਾ ਨਹੀਂ, ਠੰਡ ਹੈਗੀ ਆ, ਪਤਾ ਨਹੀਂ ਕਿੰਨੇ ਬੁੜੇ ਆਕੜ ਜਾਣ ਆਉਂਦਿਆਂ ਨੂੰ। ਇਹ ਤੁਸੀਂ ਰੈਲੀ ਆ, ਕੱਲ੍ਹ ਨੂੰ ਅਖਬਾਰ 'ਚ ਪੜ੍ਹ ਲਿਓ। ਬਾਕੀ ਤੁਸੀਂ ਕਹਿੰਦੇ ਆ ਨਾ ਲੈਪਟਾਪ ਦੇਣੇ ਆ, ਕੈਪਟਨ ਸਾਹਿਬ ਕਹਿੰਦੇ ਲੈਪਟਾਪ, ਵਾਹਿਗੁਰੂ, ਅਸੀਂ ਸਮਾਰਟਫੋਨ ਦੇਣੇ ਆ। ਕੈਪਟਨ ਸਾਹਿਬ, ਪੈਸਾ ਤੁਸੀਂ ਮੰਨਦੇ ਆ, ਤੁਸੀਂ ਦੇ ਦਿਓਗੇ, ਸਮਾਰਟਫੋਨ ਦੇ ਦਿਓਗੇ, ਜਿਹੜੇ ਮਾੜਾ ਮੋਟਾ ਨੌਜਵਾਨ ਰੁਜ਼ਗਾਰ ਕਰਦੇ, ਤੁਸੀਂ ਉਹਨਾਂ ਨੂੰ ਵੀ ਭੁੱਖੇ ਮਾਰੋਗੇ। ਕਿਉਂਕਿ ਜਿਹੜੇ ਪੱਠੇ ਲੈ ਆਉਂਦੇ ਨਾ ਟਾਈਮ ਨਾਲ, ਜੇ ਤੁਸੀਂ ਸਮਾਰਟਫੋਨ ਲੈ ਤੇ ਉਹਨਾਂ ਨੇ ਵੀ ਨਹੀਂ ਪੱਠੇ ਲੈ ਕੇ ਆਉਣੇ। ਪਹਿਲਾਂ ਜੇ ਤੁਸੀਂ ਉਹਨਾਂ ਨੂੰ ਸਮਾਰਟਫੋਨ ਲੈ ਦਿਓਗੇ, ਪੈਸੇ ਉਹਦੇ ਵਿੱਚ ਤੁਹਾਡਾ ਪਿਓ ਪਵਾਊ, ਬੈਲੈਂਸ ਕੌਣ ਪਵਾ ਕੇ ਦੇਊ? ਤੁਸੀਂ ਘਰ ਘਰ ਦੇ ਵਿੱਚ ਨਵੇਂ ਸਿਆਪੇ ਪਾਉਣ ਬਾਰੇ ਨਾ ਸੋਚੋ। ਰੋਟੀ ਚਾਹੀਦੀ ਆ ਲੋਕਾਂ ਨੇ, ਲੈਪਟਾਪ ਨਹੀਂ ਚੱਟਣੇ ਨਾ ਲੋਕਾਂ ਨੂੰ ਲੈਪਟਾਪ ਦੇ ਉੱਪਰੋਂ ਰੋਟੀ ਡਾਊਨਲੋਡ ਹੋਣੀ ਆ। ਕੈਪਟਨ ਸਾਹਿਬ, ਬਾਦਲ ਸਾਹਿਬ, ਇਹ ਦੋਨੇ ਚਾਚਾ ਭਤੀਜਾ ਇੱਕੋ ਚੱਟੀ ਬੱਟੀ ਦੇ ਆ। ਇਸ ਕਰਕੇ ਅਸੀਂ ਕਹਿੰਦੇ ਜਿਹੜੀ ਆਮ ਆਦਮੀਂ ਪਾਰਟੀ ਦੀ ਸਪੋਰਟ ਕਰੋ। ਆਮ ਆਦਮੀਂ ਪਾਰਟੀ ਦੀ ਸਪੋਰਟ ਕਰਨ ਲਈ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਸਾਨੂੰ ਹੋਰ ਕੋਈ ਆਪਸ਼ਨ ਨਹੀਂ। ਕਈ ਲੋਕ ਰੌਲਾ ਪਾ ਰਹੇ ਆ ਫਲਾਨੀ ਸੀਟ ਨਹੀਂ ਮਿਲੀ ਸਹੀ, ਅਸੀਂ ਮੰਨਦੇ ਹਾਂ ਕਈ ਸੀਟਾਂ ਦੇ ਵਿੱਚ ਹਰ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਹਰ ਬੰਦਾ ਇਨਸਾਨ ਗਲਤੀ ਦਾ ਪੁਤਲਾ ਵੀਰ ਜੀ, ਕਈ ਗਲਤੀਆਂ ਹੋ ਜਾਂਦੀਆਂ, ਕਈ ਸੀਟਾਂ ਨਹੀਂ ਵੀ ਸਹੀ ਮਿਲੀਆਂ। ਆਪਾਂ ਵੀ ਉੱਥੇ ਤੱਕ ਪਹੁੰਚ ਕਰਦੇ ਹਾਂ, ਪੁੱਛਦੇ ਹਾਂ ਭਾਈ, ਉਹ ਕਹਿੰਦੇ ਗਲਤੀ ਹੋ ਜਾਂਦੀ ਆ। ਸਾਨੂੰ ਇੱਕ ਵਾਰੀ ਤਖਤਾ ਪਲਟਾਉਣਾ, ਇਹ ਜਿਹੜਾ ਇਹਨਾਂ ਨੇ ਆਪਣਾ ਕਦੇ ਚਾਚੇ ਦਾ ਰਾਜ, ਕਦੇ ਭਤੀਜੇ ਦਾ ਰਾਜ, ਜਿੰਨਾ ਚਿਰ ਇਹ ਨਹੀਂ ਬੰਦ ਹੁੰਦਾ। ਹਾਂ, ਇਹ ਜ਼ਰੂਰ ਆ, ਕੁਛ ਕੁ ਟੁਕੜ ਬੋਚ ਲੋਕ ਆ ਜਿਹੜੇ ਉਹ ਬਾਰੀ ਚਾਰ ਚਫੇਰੇ ਪੂਛ ਜਿਹੀ ਮਾਰੀ ਜਾਂਦੇ ਆ, ਉਹ ਚਾਰ ਚਫੇਰੇ ਚੱਲਣ ਵਾਲੇ ਬੰਦੇ ਦਾ ਵੀ ਕੁਛ ਨਹੀਂ ਬਣਦਾ ਹੁੰਦਾ। ਇਸ ਕਰਕੇ ਵੀਰੋ, ਅਸੀਂ ਕੰਮਕਾਰ ਵਾਲੇ ਬੰਦੇ ਆ, ਅੱਜ ਵੀ ਛੁੱਟੀ ਸੀ, ਇਸ ਕਰਕੇ ਛੁੱਟੀ ਕਰਕੇ ਕੁਛ ਟਾਈਮ ਲਈ ਤੁਹਾਡੇ ਲਈ ਨਾਲ ਲਾਈਵ ਹੋਏ ਆ। ਅਸੀਂ ਕਹਿੰਦੇ ਆ ਡਟ ਕੇ ਆਮ ਆਦਮੀਂ ਪਾਰਟੀ ਦਾ ਸਾਥ ਦਿਓ ਔਰ ਨਿਸ਼ਕਾਮ ਸੇਵਾ ਕਰੋ, ਕਿਸੇ ਬਿਨਾਂ ਅਹੁਦੇ ਤੋਂ। ਇਹ ਨਾ ਸੋਚੋ ਮੈਂ ਕਿਹੜਾ ਇਹਦੇ ਪਾਰਟੀ ਦੇ ਵਿੱਚ ਪ੍ਰਧਾਨ ਆ। ਜਿਵੇਂ ਕਿ ਹੁਣ ਰਘਵੀਰ ਸਿੰਘ ਨੇ ਪਹਿਲਾਂ ਲਾਈਵ ਪਾਈ ਸੀ, ਬਹੁਤ ਵਧੀਆ ਇਨਸਾਨ ਆ, ਆਪਾਂ ਕਹਿੰਦੇ ਆ ਬਹੁਤ ਠੋਕ ਕੇ ਕਈ ਹਜ਼ਾਰ ਰੁਪਈਆ ਉਹ ਖਰਚ ਚੁੱਕਿਆ ਆਪਣੇ ਪੱਲਿਓਂ ਅਵਾਰਡ। ਆਪਾਂ ਕਹਿੰਦੇ ਬਹੁਤ ਧੰਨਵਾਦੀ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਆਪਣੇ ਪੱਲਿਓਂ ਪੈਸੇ ਵੀ ਖਰਚ ਕੇ ਲੋਕ ਇਹ ਸੇਵਾ ਕਰ ਰਹੇ ਆ। ਨਿਸ਼ਕਾਮ ਸੇਵਾ ਕਰੋ, ਅਹੁਦਿਆਂ ਦੀ ਖਾਤਰ ਨਾ ਸੇਵਾ ਕਰੋ। ਜਦੋਂ ਤਖਤਾ ਪਲਟ ਗਿਆ, ਜਦੋਂ ਤੁਹਾਡੀ ਰਾਜ ਸਰਕਾਰ ਆ ਗਈ, ਆਮ ਆਦਮੀ ਦੀ ਸਰਕਾਰ ਆ ਗਈ, ਤੁਹਾਨੂੰ ਕਿਸੇ ਵੱਲ ਦੇਖਣ ਦੀ ਜ਼ਰੂਰਤ ਹੀ ਨਹੀਂ ਪੈਣੀ। ਜਦੋਂ ਤੁਹਾਨੂੰ ਇੰਡੀਆ ਵੱਲੋਂ ਵੀ ਠੰਡੀਆਂ ਹਵਾ ਆਉਣੀਆਂ, ਕਿਉਂਕਿ ਤੁਹਾਡੇ ਜਿਹੜੇ ਭੈਣ ਭਾਈ ਆ ਨਸ਼ਿਆਂ ਚੋਂ ਬਾਹਰ ਹੋ ਗਏ, ਸੋਨੇ ਦੀ ਚਿੜੀ ਆਪੇ ਹੀ ਆ ਇੰਡੀਆ ਭਾਈ, ਅਗਲੇ ਕੰਮ ਕਰਨਗੇ। 2500 ਰੁਪਈਆ ਤੋਲੇ ਦਾ ਸੋਨਾ, ਜਦੋਂ ਚਿੱਟਾ ਪੀਣੋਂ ਹਟ ਗਏ, ਅਗਲੇ ਆਪੇ ਹੀ ਰੋਟੀ ਤੁਹਾਡੇ ਘਰਾਂ 'ਚ ਪੱਕਣ ਲੱਗ ਜੂ। ਜਿਹਦੇ ਪੁੱਤ ਮਰ ਗਏ, ਜਿਹਦੇ ਪੋਤੇ ਮਰ ਗਏ, ਉਹਨਾਂ ਨੂੰ ਅੱਜ ਪਤਾ ਵੀ ਕੀ ਕੀ ਤਰੱਕੀ ਕੀਤੀ ਆ ਸਾਡੇ ਪੰਜਾਬ ਨੇ। ਹਾਂ, ਜਿਨ੍ਹਾਂ ਦਾ ਕੋਈ ਮਰਿਆ ਨਹੀਂ, ਜਿਹੜੇ ਕਹਿੰਦੇ ਆ ਅਸੀਂ ਤਾਂ ਇੰਡੀਆ ਜਾਣਾ ਹੀ ਨਹੀਂ ਜਾਂ ਸਾਡਾ ਇਹ ਨਹੀਂ, ਉਹਨਾਂ ਨੂੰ ਭਾਈ ਉਹਨਾਂ ਨੂੰ ਮੁਬਾਰਕ ਆ, ਪਰ ਸਾਨੂੰ ਇੰਡੀਆ ਨਾਲ ਲਗਾਅ, ਚਾਹੇ ਸਾਡਾ ਤਨ ਮਨ ਧਨ ਜੋ ਮਰਜ਼ੀ ਲੱਗੇ, ਅਸੀਂ ਤਖਤਾ ਪਲਟਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਉਹਨਾਂ ਦੇ ਵਿੱਚੋਂ ਨਹੀਂ ਜਿਨ੍ਹਾਂ ਨੇ ਚੱਡੇ ਪੜਵਾ ਕੇ ਅੱਜ ਵੀ ਬਾਦਲ ਦੀ ਜੈ ਜੈਕਾਰ ਕਰਦੇ ਆ। ਨਹੀਂ, ਅਸੀਂ ਉਹ ਨਹੀਂ ਕਰਨੀ। ਉਹ ਟਾਈਮ ਸੀ ਬਾਦਲ ਸਾਹਿਬ ਦਾ, ਆਹ ਟਾਈਮ ਆ ਸਾਡਾ। ਇਹ ਟਾਈਮ ਵੀਰੋ ਤੁਹਾਡਾ, ਜੁੱਤੀਆਂ ਖਾਈਆਂ, ਚੱਡੇ ਪੜਵਾ ਕੇ ਦੁਬਾਰੇ ਫੇਰ ਵਿੱਚ ਜਾ ਕੇ ਕੌਲੀ ਚੱਟਣੀ ਆ ਜਾਂ ਜੁੱਤੀ ਲਾਹੁਣੀ ਆ। ਇਸ ਕਰਕੇ ਤਖਤਾ ਪਲਟੋ ਵੀਰੋ। ਅਸੀਂ ਤੁਹਾਡੇ ਵਰਗੇ ਗਰੀਬ ਲੋਕ ਆ, ਅਸੀਂ ਵੀ ਦਿਹਾੜੀਦਾਰ ਲੋਕ ਆਂ, ਕੰਮ ਕਰਦੇ ਆ, ਪਰ ਪਾਰਟੀ ਦੀ ਸੇਵਾ ਕਰਦੇ ਆ। ਨਿਸ਼ਕਾਮ ਸੇਵਾ ਕਰੋ। ਕੋਈ ਵੀ ਇਦਾਂ ਦੀ ਨਾ ਸੋਚੋ ਵੀ ਸਾਨੂੰ ਕੋਈ ਅਹੁਦਾ ਨਹੀਂ ਨਾ। ਹਰ ਵੀਰ ਬੱਚਾ ਜਾਂ ਕੋਈ ਵੀ ਬਜ਼ੁਰਗ ਆ, ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਵੀਰੋ ਸਾਥ ਦਿਓ ਆਮ ਆਦਮੀਂ ਪਾਰਟੀ ਦਾ, ਇੱਕ ਵਾਰੀ ਤਖਤਾ ਪਲਟ ਦਿਓ। ਸਾਡੇ ਭੈਣ ਭਰਾ ਕੋਈ ਗਰੀਬ ਆ, ਕਿਉਂਕਿ ਅਮੀਰ ਦਾ ਕਦੇ ਨੁਕਸਾਨ ਨਹੀਂ ਹੋਇਆ ਹੁੰਦਾ, ਗਰੀਬ ਦਾ ਹੀ ਆ। ਮੈਂ ਤਾਂ ਦੇਖਿਆ ਨਹੀਂ, ਭੁਚਾਲ ਆਵੇ ਤਾਂ ਵੀ ਗਰੀਬ ਦੀ ਕੁੱਲੀ ਡਿੱਗੂ, ਠੰਡ ਆਵੇ ਤਾਂ ਵੀ ਗਰੀਬ ਮਰਨਗੇ, ਅੱਗ ਲੱਗੂ ਤਾਂ ਵੀ ਗਰੀਬ ਦੀ ਕੁੱਲੀ, ਗਰੀਬ ਨੂੰ। ਅਮੀਰ ਕਦੇ ਕੋਈ ਨਹੀਂ ਮਰਦਾ ਦੇਖਿਆ ਮੈਂ ਤਾਂ। 100-100 ਸਾਲ ਦੇ ਹੋ ਕੇ ਮਰਦੇ ਆ, ਕੋਈ ਨਾਨਾਵਤੀ ਦੇ, ਕੋਈ ਕਿਹੜੇ ਹਸਪੀਟਲ ਦੇ ਵਿੱਚ ਕਰੋੜਾਂ ਰੁਪਈਆ ਉਹਨਾਂ ਦੀ ਲੱਗ ਜਾਂਦੀ ਆ, ਗਰੀਬ ਦੇ ਇੱਕ ਪੈਨਸਲੀਨ ਦਾ ਟੀਕਾ ਲਵਾਉਣ ਨੂੰ ਨਹੀਂ ਹੁੰਦਾ, ਉਹ ਵੀ ਪੱਕ ਕੇ ਮਰ ਜਾਂਦਾ। ਇਸ ਕਰਕੇ ਤੁਸੀਂ ਉਹ ਸਾਥ ਦਿਓ ਆਪਣੇ ਜੇ ਪਰਮਾਤਮਾ ਨੂੰ, ਰੱਬ ਨੂੰ, ਕੋਈ ਵੀ ਧਰਮ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ, ਬਾਕੀ ਨਾ ਕੋਈ ਜਾਤ ਪਾਤ ਦਾ ਕੋਈ ਵੀ ਕਰੋ, ਕੋਈ ਵੀ ਜਾਤੀਵਾਦੀ ਆ, ਕੋਈ ਸਾਡਾ ਰਵਿਦਾਸੀਆ ਵੀਰ ਆ, ਸਾਡਾ ਕੋਈ ਮਜ਼੍ਹਬੀ ਸਿੱਖ ਆ, ਸਾਡਾ ਕਿਸੇ ਵੀ ਧਰਮ ਦਾ ਕੋਈ ਪੰਡਤ ਆ, ਕੋਈ, ਸਾਰੇ ਰਲ ਕੇ ਸਾਥ ਦਿਓ। ਇਹ ਸਾਰਿਆਂ ਦਾ ਸਾਂਝਾ ਮਿਸ਼ਨ ਆ, ਨਾ ਕਿ ਕਿਸੇ ਇੱਕ ਧਰਮ ਦਾ, ਨਾ ਕਿ ਇੱਕ ਕਿਸੇ ਜਾਤ ਦਾ। ਸਾਰੀਆਂ ਜਾਤਾਂ ਦਾ ਜਾਤ ਪਾਤ ਵਿੱਚੋਂ ਕੱਢੋ, ਸਤਿਕਾਰ ਕਰੋ। ਹਰ ਇੱਕ ਨੂੰ ਮੌਕਾ ਮਿਲੂਗਾ ਇਸ ਪਾਰਟੀ ਦੇ ਵਿੱਚ। ਜਿੰਨਾ ਚਿਰ ਜਿਉਂਦੇ ਆ ਮੌਕਾ ਦਵਾ ਕੇ ਰਵਾਂਗੇ ਤੇ ਸਾਡਾ ਸਾਥ ਦਿਓ। ਇਸ ਕਰਕੇ ਅਸੀਂ ਤੁਹਾਡਾ ਸਾਥ ਦੇਵਾਂਗੇ। ਨਿਸ਼ਕਾਮ ਹਰ ਬੱਚਾ, ਹਰ ਸਿਆਣਾ, ਹਰ ਬਜ਼ੁਰਗ ਆਮ ਆਦਮੀਂ ਪਾਰਟੀ ਦਾ ਬਰਾਬਰ ਦਾ ਹੱਕਦਾਰ ਰਹੂਗਾ। ਹਾਂ, ਕੁਛ ਗਲਤੀਆਂ ਹੋਈਆਂ, ਉਹ ਗਲਤੀਆਂ ਵੀ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਆ ਸਾਰੀ ਵੀ, ਜੋ ਵੀ ਆ। ਇਹ ਨਹੀਂ ਹੁੰਦਾ ਵੀ ਜਿਹੜੇ ਮੇਨ ਬੰਦੇ ਹੁੰਦੇ ਆ ਉਹੀ ਕਰਦੇ ਹੁੰਦੇ, ਤੁਸੀਂ ਵੀ ਉਹ ਗਲਤੀਆਂ ਸੁਧਾਰਨ ਦੀ ਕੋਸ਼ਿਸ਼ ਕਰਨੀ ਆ। ਇਸ ਕਰਕੇ ਵੀਰ ਜੀ ਫਿਰ ਮਿਲਦੇ ਆ ਨੈਕਸਟ ਟਾਈਮ। ਮੇਰੇ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੱਥ ਜੋੜ ਕੇ ਬੇਨਤੀ ਕਰਦਾ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨੀ। ਤੁਹਾਡਾ ਆਪਣਾ ਵੀਰ ਹਰਿੰਦਰ ਸਿੰਘ Gill, ਆਮ ਵਲੰਟੀਅਰ, ਇਟਲੀ।